ਚੇਤਨ ਜੀ, ਇਸ ਸਮੇਂ ਬਹੁਤ ਵੱਡੀ ਇੱਕ ਚਰਚਾ ਛਿੜੀ ਹੋਈ ਆ ਕਿ ਜਿਵੇਂ ਅੱਜ ਤੋਂ 2-3 ਸਾਲ ਪਹਿਲਾਂ ਹੋਇਆ ਸੀਗਾ ਕਿ ਐਟ ਏ ਟਾਈਮ ਰਾਤੋਂ ਰਾਤ ਚਰਨਜੀਤ ਚੰਨੀ ਜੀ ਨੂੰ ਸੀਐਮ ਲਾ ਦਿੱਤਾ ਗਿਆ ਸੀਗਾ, ਤੇ ਹੁਣ ਇੱਕ ਦੁਬਾਰਾ ਇਹ ਗੱਲ ਘੁੰਮਦੀ ਪਈ ਹੈ ਸਰਕਲ ਦੇ ਵਿੱਚ ਕਿ ਪੰਜਾਬ ਦਾ ਸੀਐਮ ਬਦਲਿਆ ਜਾ ਸਕਦਾ, ਕਿਸੇ ਭਗਵੰਤ ਮਾਨ ਨੂੰ ਕੁਰਸੀ ਤੋਂ ਹਟਾ ਕੇ ਕੋਈ ਨਵਾਂ ਚਿਹਰਾ ਅੱਗੇ ਲੈ ਕੇ ਆ ਸਕਦੇ ਨਾ ਕੋਈ?
ਜੀ ਪ੍ਰੀਤ ਜੀ, ਗੱਲਬਾਤ ਇਦਾਂ ਹੈ ਕਿ ਕੱਲ ਜਦੋਂ ਇਹ ਬੀਤੇ 2 ਦਿਨ ਪਹਿਲਾਂ ਕਪੂਰਥਲਾ ਹਾਊਸ ਵਿਖੇ ਅਰਵਿੰਦ ਕੇਜਰੀਵਾਲ ਦੀ ਪੰਜਾਬ ਦੀ ਕੈਬਨਿਟ ਨਾਲ ਵਿਧਾਇਕਾਂ ਦੇ ਨਾਲ ਮੀਟਿੰਗ ਹੁੰਦੀ ਹੈ, ਤਾਂ ਉੱਥੇ ਮੁੱਖ ਮੰਤਰੀ ਸਾਹਿਬ ਵੀ ਮੌਜੂਦ ਹੁੰਦੇ ਨੇ ਉਸ ਮੀਟਿੰਗ ਦੇ ਵਿੱਚ।
ਜੀ ਜੀ ਬਿਲਕੁਲ।
ਤੇ ਉਹ ਮੀਟਿੰਗ ਖਤਮ ਹੋਣ ਤੋਂ ਬਾਅਦ ਉਹਨਾਂ ਵੱਲੋਂ ਕਪੂਰਥਲਾ ਹਾਊਸ ਦੇ ਬਾਹਰ ਆ ਕੇ ਮੀਡੀਆ ਨੂੰ ਸੰਬੋਧਨ ਕੀਤਾ ਜਾਂਦਾ ਹੈ ਤੇ ਇੱਕ ਮੀਡੀਆ ਪਰਸਨ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕੀਤਾ ਜਾਂਦਾ ਹੈ ਭਗਵੰਤ ਮਾਨ ਜੀ ਨੂੰ ਕਿ ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ ਕਿ ਭਗਵੰਤ ਮਾਨ ਨੂੰ ਹੈ ਹੁਣ ਇਸ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਤੇ ਪੰਜਾਬ ਨੂੰ ਨਵਾਂ ਮੁੱਖ ਮੰਤਰੀ ਮਿਲ ਸਕਦਾ ਹੈ।
ਅੱਛਾ ਜੀ।
ਤਾਂ ਉਦੋਂ ਮੁੱਖ ਮੰਤਰੀ ਸਾਹਿਬ ਦਾ ਜਵਾਬ ਆਉਂਦਾ, ਨਹੀਂ छोड़ो उनकी बातें, वो तो बहुत कुछ बोलते हैं।
ਜੀ।
ਤੇ ਸਵਾਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਦਾ ਉਹ ਐਨਰਜੈਟਿਕ ਆਨਸਰ ਨਹੀਂ ਸੀਗਾ, ਉਹਨਾਂ ਦਾ ਉਹ ਕੌਨਫੀਡੈਂਸ ਲੈਵਲ, ਉਹਨਾਂ ਦੀ ਉਹ ਬੋਡੀ ਲੈਂਗੁਏਜ ਜੋ ਆਮ ਤੌਰ ਤੇ ਸਿਆਸੀ ਸਟੇਜਾਂ ਕਾਰਨ ਉਹ ਹਿੱਟ ਹੋਏ ਨੇ, ਲੋਕਾਂ ਦੇ ਦਿਲਾਂ ਤੇ ਉਹ ਛਾਏ ਨੇ, ਚਾਹੇ ਉਹ ਕਲਾਕਾਰ ਸੀਗੇ ਉਸ ਵਕਤ ਵੀ ਉਹਨਾਂ ਦਾ ਜਿਹੜਾ ਐਨਰਜੈਟਿਕ ਇੱਕ ਰਵੱਈਆ ਸੀ, ਸਿਆਸਤ ਦੇ ਵਿੱਚ ਆ ਕੇ ਵੀ ਉਹਨਾਂ ਦਾ ਉਹ ਐਨਰਜੈਟਿਕ ਰਵੱਈਆ ਉਹ ਇਸੇ ਤਰ੍ਹਾਂ ਕਾਇਮ ਰਿਹਾ। ਪਰੰਤੂ ਜਦੋਂ ਪਰਸੋਂ ਇਹ ਸਵਾਲ ਕੀਤਾ ਜਾਂਦਾ ਕਪੂਰਥਲਾ ਹਾਊਸ ਦੇ ਬਾਹਰ ਮੀਡੀਆ ਪਰਸਨ ਵੱਲੋਂ, ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਬਹੁਤ ਘੱਟ ਸ਼ਬਦਾਂ ਦੇ ਵਿੱਚ ਜਵਾਬ ਦਿੱਤਾ ਜਾਂਦਾ ਹੈ ਤੇ ਉਹ ਬਹੁਤ ਇੱਕ ਕੌਨਫੀਡੈਂਸ ਲੈਵਲ ਉਹਨਾਂ ਦਾ ਉਹ ਸੀਗਾ ਨਹੀਂ। ਤੇ ਦੂਜੀ ਇਸ ਤੋਂ ਵੱਡੀ ਗੱਲ ਹੈ, ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ, ਉਸ ਤੋਂ ਇਲਾਵਾ ਆਪਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਗੱਲ ਕਰ ਲਈਏ, ਜਿਹੜੇ ਪੰਜਾਬ ਕਾਂਗਰਸ ਵਿਰੋਧੀ ਧਿਰ ਦੇ ਨੇਤਾ ਨੇ, ਮੁੱਖ ਆਗੂ ਨੇ, ਉਹ ਕਹਿੰਦੇ ਨੇ ਮੁੱਖ ਮੰਤਰੀ ਸਮੇਤ 30 ਵਿਧਾਇਕ ਨੇ ਜਿਹੜੇ 30 ਤੋਂ 35 ਵਿਧਾਇਕ ਨੇ ਉਹ ਭਾਜਪਾ ਦੇ ਟੱਚ ਵਿੱਚ ਨੇ ਤੇ ਜਲਦ ਮੁੱਖ ਮੰਤਰੀ ਇਹਨਾਂ ਸਾਰਾ ਆਪਣਾ ਲਾਮ ਲਸ਼ਕਰ ਲੈ ਕੇ ਉਹ ਭਾਜਪਾ ਦੇ ਵਿੱਚ ਜੁਆਇਨਿੰਗ ਕਰ ਸਕਦੇ ਨੇ ਤੇ ਇਹਨਾਂ ਸਾਰਿਆਂ ਦੀ ਵਿਚੋਲਗੀ ਹੈ ਜਿਹੜੀ ਉਹ ਰਵਨੀਤ ਬਿੱਟੂ ਵੱਲੋਂ ਕੀਤੀ ਜਾਵੇਗੀ।
ਅੱਛਾ ਜੀ।
ਉੱਥੇ ਇੱਕ ਕਾਂਗਰਸ ਦੇ ਆਗੂ ਨੇ, ਉਹ ਕੋਈ ਕਹਿ ਦਿੰਦਾ ਕਿ 30 ਤੋਂ 35 ਐਮਐਲਏ ਜਿਹੜੇ ਉਹ ਕਾਂਗਰਸ ਦੇ ਟੱਚ ਵਿੱਚ ਨੇ। ਹੁਣ ਇਹ ਤਾਂ ਪਰਮਾਤਮਾ ਜਾਣਦਾ ਕਿ ਇਸ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਇਹ ਸ਼ੁਰਲੀਆਂ ਹੀ ਛੱਡੀ ਜਾਂਦੇ ਆ ਜਿਹੜੇ ਰਾਜਨੀਤਿਕ ਆਗੂ ਹੁੰਦੇ ਨੇ, ਸਿਆਸਤਦਾਨ ਹੁੰਦੇ ਨੇ।
ਬਿਲਕੁਲ।
ਬਾਕੀ ਮੈਨੂੰ ਲੱਗਦਾ ਹੈ ਬਹੁਤ ਸਾਰੀਆਂ ਚਰਚਾਵਾਂ ਨੇ, ਇਕੱਲਾ ਰਾਜਨੀਤਿਕ ਆਗੂ ਨਹੀਂ ਕਹਿ ਰਹੇ, ਸੋਸ਼ਲ ਮੀਡੀਆ ਤੇ ਬਹੁਤ ਇਸ ਨੂੰ ਪ੍ਰਚਾਰਿਆ ਜਾ ਰਿਹਾ। ਇੱਥੋਂ ਤੱਕ ਕਿ ਮੈਨੂੰ ਤਾਂ ਇਸ ਤਰ੍ਹਾਂ ਦੇ ਬੰਦੇ ਵੀ ਮਿਲੇ ਨੇ, ਚਲੋ ਨਾਮ ਤਾਂ ਆਪਾਂ ਕਿਸੇ ਪਾਰਟਿਕੂਲਰ ਕਿਸੇ ਪਰਸਨ ਦਾ ਨਹੀਂ ਲੈ ਸਕਦੇ, ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਰਹੇ ਨੇ ਜਾਂ ਅੱਜ ਮੌਜੂਦਾ ਆਗੂ ਵੀ ਨੇ, ਉਹ ਵੀ ਕਹਿੰਦੇ ਨੇ, ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਇਹ ਛੁੱਟੀ ਹੋ ਸਕਦੀ ਹੈ। ਭਾਵ ਕਿ ਉਹ ਇਤਿਹਾਸ ਦੁਬਾਰਾ ਸਿਆਸਤ ਵਾਲਾ ਉਹ ਮੈਨੂੰ ਲੱਗਦਾ ਇੱਕ ਵਾਰ ਫਿਰ ਤੋਂ ਹੋਏਗਾ, ਜਿਵੇਂ 2022 ਦੇ ਵਿੱਚ ਹੋਇਆ ਸੀ, 22 ਤੇ 2021 ਦੇ ਆਖਰੀ ਦੇ ਵਿੱਚ ਹੋਇਆ ਸੀ, ਨਵੰਬਰ ਦਸੰਬਰ ਮਹੀਨੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਓਹਲਿਓ ਕਰ ਦਿੱਤਾ, ਲਾਂਭਿਓ ਲਾ ਕੇ ਚਰਨਜੀਤ ਚੰਨੀ ਨੂੰ ਜਿਹੜਾ ਉਹ ਮੁੱਖ ਮੰਤਰੀ ਲਾ ਦਿੱਤਾ ਜਾਂਦਾ ਹੈ। ਤੇ ਜੇਕਰ ਅਜਿਹਾ ਹੁੰਦਾ ਤਾਂ ਫਿਰ ਮੈਂ ਕਹਾਂਗਾ ਕਿ ਇਹ ਵੀ ਇੱਕ ਪੰਜਾਬੀਆਂ ਦੇ ਨਾਲ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਧ੍ਰੋਹ ਕਮਾਉਣਗੇ।
ਚੇਤਨ, ਤੁਹਾਨੂੰ ਵੀ ਲੱਗਦਾ ਕਿਤੇ ਕਿ ਕਿਤੇ ਨਾ ਕਿਤੇ ਇਹ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਹੈ, ਜਿੱਦਾਂ ਤੁਸੀਂ ਕਿਹਾ ਕਿ ਮਨਜਿੰਦਰ ਸਿੰਘ ਸਿਰਸਾ ਨੇ ਜਦੋਂ ਇਹ ਗੱਲ ਕਹੀ ਤੇ ਪੱਤਰਕਾਰ ਨੇ ਸਵਾਲ ਪੁੱਛਿਆ ਤੇ ਆਪਣੇ ਸੀਐਮ ਸਾਹਿਬ ਕਿਤੇ ਘਬਰਾਏ ਹੋਏ ਸੀਗੇ, ਕਿ ਉਹਨਾਂ ਨੂੰ ਵੀ ਲੱਗਦਾ ਕਿ ਕਿਤੇ ਇਦਾਂ ਹੋ ਨਾ ਜਾਵੇ?
ਦੇਖੋ, ਮੈਂ ਉਹੀ ਗੱਲ ਕਰ ਰਿਹਾ, ਕਹਿੰਦੇ ਕਿ ਅਸੀਂ ਮੰਥਨ ਕਰਨਾ ਕਿ ਹਾਰ ਕਿਉਂ, ਹਾਰ ਦੇ ਕਾਰਨਾਂ ਦਾ ਮੰਥਨ ਕਰਨਾ, ਕਿੱਥੇ ਕਮੀ ਰਹਿ ਗਈ।
ਮੈਂ ਕਹਿੰਦਾ ਕਿ ਇਹ ਕਿਹੜੀ ਇਹਨਾਂ ਕੋਲ ਇਦਾਂ ਦੀ ਪਾਵਰ ਹੈ, ਕਿਹੜੀ ਇਹਨਾਂ ਕੋਲ ਇਦਾਂ ਦੀ ਕਿਤਾਬ ਆ ਕਿ ਜਿਹੜਾ ਇਹਨਾਂ ਨੇ ਕਿਤਾਬ ਦੇ ਉੱਤੇ ਸਿਰ ਐਂ ਰੱਖਿਆ ਤੇ ਪਤਾ ਲੱਗ ਗਿਆ ਜੀ ਕਿੱਥੇ ਕਿੱਥੇ ਕਮੀਆਂ ਰਹਿ ਗਈਆਂ। ਦੇਖੋ, 10 ਤੋਂ 12 ਮਿੰਟ ਦੇ ਵਿੱਚ ਕਿਹੜਾ ਮੰਥਨ ਹੋ ਜਾਂਦਾ ਜੀ। ਸਵਾਲ ਮੈਂ ਫੇਰ ਉੱਥੇ ਹੀ ਆ ਰਿਹਾ ਕਿ ਜਦੋਂ ਪੱਤਰਕਾਰ ਸਾਹਿਬ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਵਾਲ ਕੀਤਾ ਜਾਂਦਾ ਹੈ ਤਾਂ ਮੁੱਖ ਮੰਤਰੀ ਦੀ ਬੋਡੀ ਲੈਂਗੁਏਜ ਕੋਈ ਬਹੁਤੀ ਵਧੀਆ ਨਹੀਂ ਸੀ, ਜਿਸ ਤਰ੍ਹਾਂ ਕਿ ਅਸੀਂ ਆਮ ਤੌਰ ਤੇ ਸਿਆਸੀ ਸਟੇਜਾਂ ਤੋਂ ਵੇਖਦੇ ਹਾਂ।